ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਬਾਰ੍ਹਵਾਂ ਦਿਨ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਕੈਂਪ ਆਪਣਾ। ਤੇ ਅੱਜ ਬੱਚਿਆਂ ਨੂੰ ਕਰਾਵਾਂਗੇ ਸਟਰੈਂਥ ਦੀ ਐਕਸਰਸਾਈਜ਼ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਕਿੱਦਾਂ ਫਿਰ ਅੱਜ ਕੋਚ ਸਾਹਿਬ ਕਰਾਉਂਦੇ ਆ ਤਸੱਲੀਆਂ। ਮਿਲਦੇ ਆ ਅੱਗੇ ਵਲੌਗ 'ਚ, ਆ ਜਾਓ ਫਿਰ। ਚਲੋ ਚਲੋ ਚਲੋ, ਲੱਤਾਂ ਜੋੜ ਕੇ ਪੁੱਤ, ਰੁਕ ਜਾ ਰੁਕ ਜਾ, ਅੱਗੇ ਪੈ ਪੈ ਲੈਂਦੇ ਕਰੋ ਜਦੋਂ ਬੰਦਾ। ਚਲੋ ਚਲੋ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਵੇਖਿਆ ਕਰੋ ਜਦੋਂ ਬੰਦਾ ਤਿੰਨ ਚਾਰ ਕੁੱਪੇ ਲੰਘ ਜਾਂਦਾ ਹੁੰਦਾ, ਉਦੋਂ ਜਾਇਆ ਕਰੋ ਮਗਰ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਉਹ ਲੱਤਾਂ ਜੋੜ ਤੂੰ ਵੀ, ਤੇ ਵੀ ਤੂੰ ਵੀ ਲੱਤਾਂ ਜੋੜ ਸਹਿਜ।
ਚੱਲ ਚੱਲ।
ਚਲੋ ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ ਚੱਲ, ਲੱਤਾਂ ਨਾ ਕਰ। ਚਬਲ ਵੇਖ ਲੈ ਕਿੱਦਾਂ ਮੈਂ ਚਬਲ ਫੇਰਨੀ ਅੱਜ। ਚੱਲ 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 ਚੱਲ।
ਹਾਂ, ਇੱਥੇ ਚੱਲ ਪੁੱਤ, ਹਾਂ, ਚੱਲ ਚੱਲ, ਸ਼ਾਬਾਸ਼।
ਚੱਲ ਚੱਲ।
ਬਹੁਤ ਵਧੀਆ।
ਚੱਲ ਚੱਲ ਪੁੱਤ ਚੱਲ, ਐਦਾਂ ਹੀ ਫੌਜੀ ਬਣ।
ਚੱਲ ਚੱਲ ਚੱਲ।
ਚੱਲ ਚੱਲ ਚੱਲ, ਚਬਲ ਆ ਗਈ ਨਹੀਂ ਤਾਂ ਅੱਜ।
ਚੱਲ।
ਬਹੁਤ ਖੱਪ ਪਾ ਲਈ ਤੁਸੀਂ ਹੁਣ। ਸ਼ਾਬਾਸ਼ ਕੋਟੀ, ਸ਼ਾਬਾਸ਼ ਪੁੱਤ। ਲਓ ਵੀ ਪਹਿਲਾ ਸੈੱਟ ਹੋ ਗਿਆ ਸ਼ੁਰੂ ਤੇ ਮੁੰਡੇ ਸ਼ਾਬਾਸ਼ ਕਰਨ, ਸ਼ਾਬਾਸ਼ ਪੁੱਤ। ਚੱਲ ਚੱਲ ਚੱਲ, ਪੈਰ ਜੋੜ ਕੇ, ਪੈਰ ਜੋੜ ਕੇ। ਆ ਵੇ ਆ ਵੇ ਜੋਤਾ ਵੇ, ਜੋਤੇ ਦੇ ਪੈਰ ਜੁੜੇ ਕਿ ਨਹੀਂ ਵੇਖ। ਚੱਲ ਚੱਲ ਇਹਦੀ ਪੈਰ ਜੋੜ ਕੇ, ਪੈਰ ਜੋੜ ਕੇ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਪੈਰ ਜੋੜ ਕੇ, ਪੈਰ ਜੋੜ ਕੇ, ਸ਼ਾਬਾਸ਼ ਗਜਨੀ, ਸ਼ਾਬਾਸ਼ ਪੁੱਤ। ਗੋਰੀ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਪੁੱਤ, ਚੱਲ ਚੱਲ। ਸ਼ਾਬਾਸ਼ ਜੋਤੇ ਪੁੱਤ, ਸ਼ਾਬਾਸ਼। ਕੀ ਹੋ ਗਿਆ, ਸਾਹ ਚੜ ਗਿਆ ਅੱਜ? ਚੱਲ ਚੱਲ, ਕੋਈ ਨਾ ਕੋਈ ਨਾ, ਸ਼ਾਬਾਸ਼ ਸ਼ਾਬਾਸ਼। ਚੱਲ ਅਮਰਤ ਸਿਆਂ, ਚੱਲ ਚੱਲ, ਖਾਈਦੇ ਕੰਮ ਨੂੰ।
ਤਿੰਨ ਚਾਰ ਲੰਘ ਲਾ ਦੇ ਕੁੱਤੇ, ਫੇਰ ਲੰਘ ਚੱਲ। ਇਹਨਾਂ ਨੂੰ ਸਪੀਡ ਹੋਊਗੀ, ਰੁਕੀ ਨਹੀਂ ਟਿੱਕਾ ਤਾਂ ਆਪੇ ਹੀ। ਚੱਲ ਤੁਰਦਾ ਨਹੀਂ।
ਸਹਿਜ, ਕੀ ਗੱਲ ਕੱਲ ਜਿਹੜੀ ਆਈਸਕ੍ਰੀਮ ਖਾਧੀ ਉਹ ਹੁਣ ਕੀ ਗੱਲ ਹਿੱਲਦੀ ਆ ਅੰਦਰ? ਹੋਰ ਕੀ ਚਬਲ ਤੇਰੇ ਇਦਾਂ ਹੀ। ਕੋਈ ਨਾ ਪੁੱਤ, ਪਰੇ ਹੁਣ ਘਰੀ ਛੁੱਟੀ ਤੈਨੂੰ ਦੱਸਾਂਗੇ ਪਤਾ।
ਚਲੋ ਚਲੋ, ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲੱਕ ਨਹੀਂ ਵਾ।
Very good, very good. ਚਲੋ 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 ਚਲੋ।
ਬਾਲਣ ਲੱਗੇ ਹੋਏ।
ਛਾਗੇ ਗੱਭਰੂ ਛਾਗੇ, ਸ਼ਾਬਾਸ਼।
ਰਹਿਣ ਦੇ ਬਸ ਕਰ। ਆਹ ਤਾਂ ਕੁੱਪਿਆਂ 'ਚ ਸੜਕ ਦੀ ਚੰਗਾ, ਕੁੱਪੇ ਦੇ ਵਿੱਚ ਸੜਕਦੀ ਆ।
ਹੈਪੀ ਕੋਚ ਆ ਡੱਬੇ ਦਾ। ਚੱਲ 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 ਹੈਪੀ ਸਿਆ, ਹੈਪੀ ਸਿਆ ਖਾਈਦੇ, ਲੈ ਜਾ ਡੱਬਾ ਆਪਦਾ। ਮੋਲਾ ਵੇਖਿਆ ਹੀ ਨਹੀਂ ਮੈਂ, ਹੈ ਬੋਲੇ ਕਿੱਦਾਂ? ਚਲੋ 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 ਸ਼ਾਬਾਸ਼।
ਲੱਕ ਦੀ ਵਾਰ ਰੱਖ ਕੇ ਨਹੀਂ ਤੂੰ ਵੀ ਓਏ, ਲੱਕ ਦੀ ਵਾਰ ਰੱਖ। ਨਹੀਂ ਉਹ ਠੀਕ ਨੀ ਗਾ, ਲੱਕ ਦੀ ਪ੍ਰੋਬਲਮ ਆ, ਰਹਿਣ ਦੇ ਤੂੰ। ਹਾਂ ਓਏ, ਲੱਕ ਦੀ ਵਾਰ ਰੱਖ ਓਏ।
ਇਹ ਦੋਵੇਂ ਆਏ ਸੀ ਲੇਟ, ਸ਼ਰਨੇ ਤੇ ਲਾ ਦੇਣੇ ਝੋਟੇ ਨੇ। ਹੈ ਤੂੰ ਹੀ ਲਾ ਦੇਣੇ ਬਾਤੀ, ਇਹ ਤਾਂ ਗੱਲ ਸੁਣਨੀ ਸੀ ਮਗਰ ਮੈਂ। ਚਲੋ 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 ਸ਼ਾਬਾਸ਼। ਛਾਗੇ ਗੱਭਰੂ ਛਾਗੇ, ਅੱਜ ਲੇਟ ਆਉਣ ਦੀ ਵੀ ਸਜ਼ਾ ਮਿਲਿਆ ਕਰਨੀ ਆ। ਚੱਲ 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 ਸ਼ਰਨੇ ਆ, ਸ਼ਰਨੇ ਆ, ਚੱਲ ਚੱਲ। ਗੱਡੀ ਥੱਕ ਗਈ, ਮਗਰਲੀ ਗੱਡੀ ਥੱਕ ਗਈ ਆ। ਸ਼ੈਟ ਆ ਗਿਆ ਸਾਡਾ ਦੂਜਾ ਸ਼ੈਟ, ਦੂਜਾ ਸ਼ੈਟ।
ਚੱਲ ਚੱਲ ਮੈਂ ਤੂੰ ਕਾਹਦਾ ਕੇ ਤੁਰ ਪਿਆ ਘਰ ਦਾ ਰਾਜਾ।
ਚਲੋ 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 ਸ਼ਾਬਾਸ਼।
ਆਪੀ ਅੱਜ ਨਹੀਂ ਕੱਲ ਨੂੰ ਆਊਗਾ ਹੀ। ਆ ਮੈਂ ਕਿਹਾ ਇਹ ਤੂੰ ਆ ਪੂਰ ਤੋਂ ਨਾ ਦੇਖ ਲੈ, ਇੱਥੇ ਵਾਈ ਨਾ ਹੋਵੇ।
ਟੋਆ ਇਹਨਾਂ ਨੇ ਕੀ ਪੂਰਨਾ ਵਾ, ਇਹ ਆਪ ਪੂਰੇ ਹੋਏ ਆ।
ਅਮਰ ਤੋਂ ਹੁਣਾਂ ਨੂੰ ਗੇਮ ਦਾ ਕੱਲ ਝੱਟ ਚਾਰ ਵਾਰੀ ਕੁੱਟ ਖਾਧੀ, ਇਹਨਾਂ ਨੂੰ ਲੱਗੀ ਨਹੀਂ। ਇੰਨੇ ਬੇਸ਼ਰਮ ਬੰਦੇ ਮੈਂ ਜ਼ਿੰਦਗੀ 'ਚ ਨਹੀਂ ਦੇਖੇ।
ਚੱਲ ਚੱਲ ਅਮਰਤ ਸ਼ਾਬਾਸ਼।
ਚੱਲ ਕੋਈ ਨੀ।
ਘੋਟੀ ਨੂੰ ਬ੍ਰਹਮੀ ਨਹੀਂ ਮਿਲਣੀ ਅੱਜ, ਘੋਟੀ ਨੂੰ ਬ੍ਰਹਮੀ ਅੱਧਾ ਗਲਾਸ ਘੱਟ ਮਿਲਣੀ ਆ।
ਸਾਰਿਆਂ ਤੋਂ ਜ਼ਿਆਦਾ ਪੀਂਦਾ।
ਉਹੋ ਤਾਂ ਗੱਲ ਆ ਭਾਜੀ, ਦੇ ਦੇ ਥੋੜੀ ਹੋਰ ਕਹਿਣਾ। ਕਹਿੰਦਾ ਘੋਟੀ ਨੂੰ ਬ੍ਰਹਮੀ ਘੱਟ ਦੇਣੀ ਆ, ਘੋਟੀ ਲਾ ਕੇ ਚੀਕ।
ਉਹ ਤੇਰਾ ਬਿਜਲੀ ਖੂੰਗਾ ਮੁੜਿਆ ਕਰ। ਹਾਂ
ਚਲੋ ਚਲੋ ਆ ਜਾਓ ਦੂਜੇ ਵਾਲੇ ਆ ਜਾਓ।
ਚੱਲ ਚੱਲ ਹੈਪੀ ਓਏ, ਦੂਜਾ ਸੈੱਟ। ਚਲੋ ਚਲੋ ਦੂਜੇ ਵਾਲਾ ਮੈਂ ਛਿੱਤਰ ਫੇਰੂ ਜਿਹੜਾ ਬੈਠਾ ਕਰ ਲੈ। ਹਾਂਜੀ।
ਚੱਲ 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 ਝੋਟਿਆ, ਚੱਲ ਚੱਲ ਚੱਲ।
ਸਿੱਧਾ ਰਹਿ ਇਹਨੂੰ। ਓਏ ਐਨੂੰ ਦੇ। ਆਹੋ, ਧੌਣ ਘੁਮਾ। ਭੱਜਾ ਲੈ, ਫੇਰ ਤੂੰ ਉਧਰ ਨੂੰ ਹੀ ਹੋ ਗਿਆ।
ਭਾਈ ਹੁਣ ਆ ਵੀ ਸਾਰੇ ਇੱਥੇ ਹੀ ਲਾਉਂਦੇ।
ਕੀ?
ਤੂੰ ਤਾਂ ਸਹੀ ਲਾ, ਚੱਲ ਚੱਲ ਮੁੱਲੇ।
ਇੱਧਰ ਆ, ਆ ਜਾ।
ਚੱਲ ਹੈਪੀ ਚੱਲ, ਖਿੱਚ ਖਿੱਚ ਕੰਮ ਨੂੰ।
ਪਿੱਛੇ ਲੱਗ ਜਾ, ਅਗਲਾ ਕੁੱਪਾ ਚੁੱਕ। ਉਧਰ ਚੱਲ ਓਏ, ਇੱਧਰ ਆ। ਚੱਲ ਤੂੰ ਧੌਣ ਤੂੰ ਵੀ ਸਿੱਧਾ ਘੁਮਾ। ਉਧਰ ਚੱਲ, ਚੱਲ।
ਚੱਲ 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 ਚੱਲ।
ਨਹੀਂ ਨਹੀਂ, ਚੱਲ ਇੱਥੇ ਧੌਣ ਇਹਨੂੰ ਰੱਖਣੀ, ਮੇਰੇ ਵੱਲ ਮੂੰਹ ਰੱਖਣਾ ਧੌਣ। ਆ ਆ
ਬਸ ਇੱਧਰ ਨੂੰ ਆ, ਇੱਧਰ ਨੂੰ, ਬਾਅਦ ਚ ਚੇਂਜ ਹੋਣੀ।
ਹਾਂ, ਏਦਾਂ ਰੱਖ, ਸਿੱਧਾ ਨਹੀਂ ਹੋਣਾ, ਧੌਣ ਘੁਮਾ ਸਕਦੇ ਲੱਕ।
ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ। ਛੱਡੀ ਇਹਦੇ ਇੱਕ, ਛੱਡੀ ਛੱਡੀ ਭਾਜੀ ਇਹਦੇ ਇੱਕ ਛੱਡੀ। ਕਿੱਦਾਂ ਆਈਆਂ ਥੱਲੇ, ਆਈਆਂ ਥੱਲੇ ਕਿ ਨਹੀਂ ਹੁਣ?
ਭਾਈ ਹੁਣ ਨਾ ਮਾਰੇ ਨਾਮ।
ਕਿਉਂ ਨਾ ਮਾਰਿਓ? ਲੈ ਕਿਉਂ ਕਿਉਂ ਹੈ?
ਭਾਈ ਦਾ ਭਤੀਜਾ ਜਲੰਧਰ ਰਹਿਣ ਚਲ ਗਿਆ ਕਿ ਜਿਹਨੇ ਤਾਇਆ ਜੀ ਗਿਆ ਸੀ।
ਹਾਂ।
ਮੰਗਲ।
ਉਹ ਲੈ ਛੁੱਟੀਆਂ ਕਰਾਤੀਆਂ ਦੀਆਂ ਵਿਚਾਰੇ ਦੀਆਂ।
ਲੱਕ ਤੇਰਾ
ਪੱਕਾ ਹੀ ਚਲ ਗਿਆ। ਮੇਨ ਜਾਫੀ ਉਹ ਹੀ ਸਾਡਾ ਤੇ ਤੁਸੀਂ ਉਹਨੂੰ ਉੱਥੇ ਭੇਜਤਾ ਵਾ। ਹੈਪੀ ਵਾਲਾ ਡੱਬਾ ਸਾਰਿਆਂ ਨੂੰ ਸਹੀ ਲਾਉਂਦਾ ਸੈੱਟ।
ਸਾਲਿਆ ਪਹਿਲੇ ਸੈੱਟ ਚ ਤੇ ਕਿੱਥੇ ਭੱਜ ਗਿਆ।
ਸਹੀ ਲੱਗਦਾ ਭਾਈ।
ਸਹੀ ਸਹੀ ਸਹੀ, ਵੇਖ ਲਾ ਤੇਰੀ ਸਾਰੀ, ਵੇਖ ਲਾ ਬਰਾਬਰ ਹੀ ਆ ਗਏ ਬੰਦੇ ਤੇਰੇ ਨਾਲ ਦੇ।
ਚੱਲ ਚੱਲ, ਬੈਠ ਚੱਲ ਘਰ ਦਾ। ਓਏ
ਡਰ ਪਾਇਆ ਹੋਇਆ ਨਾਲ ਹੀ, ਕਹਿੰਦਾ ਜਾਨੋਂ ਮਾਰ ਦੇਣੇ ਹੈਪੀ, ਕਹਿੰਦਾ ਜਿਹਨੇ ਗਲਤ ਲਾਇਆ।
ਵਾਹ ਤੇਰੇ ਆ ਦੇਖ ਇੱਧਰ ਦੇ।
ਡੱਬਾ ਮੇਰਾ
ਇੱਕ ਲੈਫਟ ਇੱਕ ਰਾਈਟ, ਫਿਰ straight, left right straight, left right straight, left right straight, ਖੱਬਾ ਸੱਜਾ ਸਿੱਧਾ, ਖੱਬਾ ਸੱਜਾ ਸਿੱਧਾ, ਲੈਫਟ ਰਾਈਟ ਸਟ੍ਰੇਟ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ। ਲਾਲੇ ਹੁਣੀ ਪੂਰੀ ਫਾਰਮ ਚ, ਲਾਲਾ ਪੂਰੀ ਫਾਰਮ ਚ। ਚਲੋ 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 ਚਲੋ, ਸ਼ਾਬਾਸ਼।
ਪੈਰ ਜੋੜ ਕੇ ਰੱਖ, ਪੈਰ
ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ।
ਪੈਰ ਜੋੜ।
ਚਲੋ ਚਲੋ ਚਲੋ
ਹਾਂ,
ਚਲੋ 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 ਚਲੋ, ਨਾ ਗਾਲਾਂ ਖਾਓ ਅੱਜ ਕੋਚ ਤੋਂ, ਤੁਸੀਂ ਜ਼ਿਆਦੀਆਂ ਗਾਲਾਂ ਖਾਂਦੇ ਅੱਗੇ ਨਾਲੋਂ।
ਸੋਟੀਆਂ ਬੜੀਆਂ ਖਾਧੀਆਂ ਅੱਜ, ਪਤਾ ਨੀ ਕੀ ਗੱਲ ਆ।
ਅੱਜ ਸੋਟੀ ਵੀ ਕਹਿੰਦੀ ਹੋਣੀ ਆ।
ਸਲੋ ਰਵੋ ਨਾ, ਤੇਜ਼ ਜ਼ਿਆਦਾ।
ਚਲੋ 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 ਫੌਜ, ਚਲੋ ਚਲੋ, ਆਕਰਮਣ ਆਕਰਮਣ।
ਕੁੱਪਾ ਡਿੱਗਣਾ ਨਹੀਂ ਚਾਹੀਦਾ। ਚੱਲ ਚੱਲ ਚੱਲ, ਸ਼ਾਬਾਸ਼ ਭਾਜੀ, ਸ਼ਾਬਾਸ਼। ਚੱਲ ਗੋਰੀ ਪੁੱਤ, ਸ਼ਾਬਾਸ਼ ਗੋਰੀ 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 ਗੋਰੀ। ਆ ਜਾਂਦਾ ਕਿ ਨਹੀਂ ਵੇਖ ਲਾ। ਕਰਨ ਰਾਮਗੜੀਆ। ਚਲੋ ਚਲੋ ਚੱਲ ਡਾਕਟਰ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਚੱਲ ਆ ਜਾ ਆ ਜਾ। ਆ ਸਹਿਜ ਬਹੁਤ ਲੁਕਦਾ ਫਿਰਦਾ ਅੱਜ ਭਾਜੀ। ਉਹ ਹੈਪੀ, ਆ ਮੁੰਡੇ ਜਿਹੜੇ ਚੱਲੇ ਨਾ, ਕੇਲੇ ਦੇ ਦੇ ਦੋ ਦੋ। ਲਓ ਵੀ ਮਨਿੰਦਰ ਸਿੰਘ ਵੱਲੋਂ ਅੱਜ ਕੇਲਿਆਂ ਦੀ ਸੇਵਾ ਕੀਤੀ ਗਈ ਹੈ ਨਿਆਣਿਆਂ ਲਈ। ਭਰਾ ਲੈ ਕੇ ਆਇਆ ਅੱਜ ਕੇਲੇ ਨਿਆਣਿਆਂ ਦੀ ਰਿਫਰੈਸ਼ਮੈਂਟ ਲਈ। ਤੇ ਠੀਕ ਆ, ਓਕੇ ਰਿਪੋਰਟਾਂ ਕਰਤੀਆਂ। ਉੱਥੇ ਰੱਖ, ਇੱਥੇ ਰੱਖ ਦੇ, ਮਿੱਟੀ ਪਾ ਦੇ ਉੱਤੇ, ਦੱਬ ਦੇ ਕੇਲੇ ਵਿੱਚ, ਲੂਣ ਲਾ ਦੇ। ਆ ਲੂਣ ਹੀ ਆ ਸਾਰਾ। ਬਹੁਤ ਬਹੁਤ ਧੰਨਵਾਦ ਮਹਿੰਦਰ ਭਰਾ ਦਾ, ਅੱਜ ਕੇਲਿਆਂ ਦੀ ਸੇਵਾ ਕੀਤੀ ਬੱਚਿਆਂ ਲਈ। ਬਹੁਤ ਬਹੁਤ ਧੰਨਵਾਦ ਵੀਰ ਨੂੰ, ਚੜ੍ਹਦੀ ਕਲਾ 'ਚ ਰੱਖੇ ਬਾਬਾ। ਦੇਖ ਸਕਦੇ ਆ ਰੌਣਕਾਂ ਪੂਰੀਆਂ ਗਰਾਊਂਡ 'ਚ। ਅੱਗੇ ਬੰਦੇ ਵੇ ਬਹੁਤ ਘੱਟ ਸੀਗੇ ਤੇ ਆਹ ਜਿਹੜਾ ਐਤਕੀ ਕੈਂਪ ਲੱਗਾ ਵਾ, ਇਹ 'ਚ ਤੁਸੀਂ ਦੇਖ ਹੀ ਸਕਦੇ ਰੌਣਕਾਂ ਕਦੇ ਘਟੋ ਘੱਟ ਨਹੀਂ ਸੱਠ ਸੱਤਰ ਮੁੰਡੇ ਹੋ ਜਾਂਦੇ ਆ। ਸਹੀ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਆ। ਚਲੋ ਚਲੋ ਚਲੋ, ਦੱਸੋ ਲਾ ਕੇ। ਚੱਲ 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 ਚੱਲ, ਹੋ ਜਾਓ ਮਗਰੇ ਇਦਾਂ ਹੀ। ਲਾਲਾ ਕੁੱਪਾ ਸਿੱਟਦਾ ਹੋਇਆ। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਚਲੋ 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 ਚਲੋ, ਕੋਈ ਨਾ ਕੋਈ ਨਾ ਕੋਈ ਨਾ, ਸ਼ਾਬਾਸ਼। ਉਹ ਤੁਸੀਂ ਰੋਕ ਕਦੋਂ ਜਾਂਦੇ ਆ ਦੋਵੇਂ? ਇਹਨੂੰ ਪਿੱਛੇ ਕਰਦੇ, ਕੋ ਨਹੀਂ ਲੱਗਦੀ ਤਾਂ। ਆਹੋ ਚੱਲ ਚੱਲ ਚੱਲ, ਤੇਰੇ ਤੇ ਨਿਗਾਹ ਵਾ ਅੱਜ ਹੁਣ। ਆ ਵੇਖ ਲਾ ਤੂੰ, ਤੂੰ ਅੱਗੇ ਹੋ ਜਾ ਕਰ, ਇਹਨਾਂ ਤੋਂ ਅੱਗੇ ਹੋ ਜਾ ਕਰ। ਆ ਵੇਖ ਲਾ ਮੁੰਡਾ ਤੇਰੇ ਤੁਹਾਡੇ ਨੂੰ ਵਧੀਆ ਲਾਉਂਦਾ ਈ, ਉਹ ਸੰਦੀਪ ਭਾਈ ਦਾ ਮੁੰਡਾ ਵੇਖ। ਚੱਲ ਚੱਲ ਸ਼ਾਬਾਸ਼, ਤੂੰ ਡਿੱਗੀ ਜਾਂਦਾ। ਚੱਲ ਚੱਲ ਚੱਲ, ਹੱਸ ਨਾ। ਚੱਲ ਓਏ ਚੱਲ, ਲਾਈਕ ਸਬਸਕ੍ਰਾਈਬ। ਕੀ ਹੋਇਆ ਅੱਜ, ਸ਼ੱਕਰਪਾਰਾ ਡਿੱਗ ਪਿਆ ਵਾ? ਹੋਰ ਭਰਾਵਾ। ਚੱਲ ਚੱਲ ਡਾਕਟਰ, ਤੁਸੀਂ ਤੁਹਾਡੇ ਦੋਵਾਂ ਭਰਾਵਾਂ ਤੇ ਕੈਮਰਾ ਅੱਜ, ਕੋਟੀ ਤੇ ਸਹਿਜ ਤੇ ਆ ਕੈਮਰਾ ਅੱਜ ਮੇਰਾ। ਤੇਰੇ ਤੇ ਵੀ, ਤੇਰੇ ਤੇ ਤੇਰੇ ਤੇ।
ਲਾ ਜਿੱਦਾਂ ਲੱਗਦਾ ਕੋਈ ਨੀ, ਲਾਈ ਤੇ ਜਾਣਾ। ਹਾਂ ਦੇ ਕਿੱਦਾਂ ਲਾਉਣਾ ਹੋਰ? ਹਾਂ ਦੇ ਹੋਰ ਕਿੱਦਾਂ ਹੁੰਦਾ ਦੱਸ।
ਚਲੋ ਚਲੋ ਚਲੋ, ਸਹਿਜ ਕੀ ਕਰਦਾ ਵਾ, ਚੱਲ। ਬੰਦਾ ਨਾ ਅੱਗੇ ਥੱਲੇ ਦੇ ਦੀ, ਧਿਆਨ ਨਾਲ।
ਚੱਲ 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 ਚੱਲ, ਕੀ ਹੋਇਆ? ਚੱਲ ਸਹਿ, ਚੱਲ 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 ਪੁੱਤ ਚੱਲ, ਸ਼ਾਬਾਸ਼। ਕਿਉਂ ਲਾ ਲਈ ਤੇਰੇ ਹੋਏ? ਚੱਲ ਚੱਲ ਪੁੱਤ ਲਾ। ਕਿਉਂ ਲਾਉਂਦਾ ਕਿ ਨਹੀਂ ਸਾਰਿਆਂ ਨੂੰ ਸਹੀ? ਸ਼ਾਬਾਸ਼ ਪੁੱਤ ਸ਼ਾਬਾਸ਼। ਲਾਲੇ ਨੂੰ ਵਧੀਆ ਲਾਉਣਾ ਤੂੰ। ਆਹ ਵੇਖ ਲਓ ਮੁੰਡਾ ਤੇ ਲਾ- ਉਹ ਲਾਲਾ ਵੀ ਸਹੀ ਹੋ ਗਿਆ ਨਾਲੇ, ਡੈਪਿਆ ਨਾਲੇ।
ਕੀ ਕਹਿੰਦਾ? ਕਹਿੰਦਾ ਲੱਤਾਂ ਚੱਕ ਲੈ।
ਚੱਲ ਚੱਲ ਚੱਲ, ਚਲੋ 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 ਚਲੋ।
ਚੱਲ ਚੱਲ, ਬੈਠ ਜਾ ਥੱਲੇ ਹੈ।
ਚੱਲ ਨੂਰ ਸਿਆ, ਚੱਲ ਚੱਲ, ਚਲੋ ਚਲੋ ਚਲੋ, ਚੱਲ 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 ਚੱਲ, ਖੈਦੋ ਖੈਦੋ ਕੰਮ ਨੂੰ ਖੈਦੋ, ਸ਼ਾਬਾਸ਼। ਚੱਲ ਗਜਨੀ, ਚੱਲ ਚੱਲ ਪੁੱਤ। ਡਾਕਟਰ ਕੀ ਕਰਦਾ ਹੈ?
ਸਾਹਮਣੇ ਰੱਖ, ਸਾਹਮਣੇ ਰੱਖ। ਤੈਨੂੰ ਪੁੱਤ ਕਿਹਾ, ਦੂਜੇ ਨੂਰ ਨੂੰ ਕਿਹਾ।
ਚੱਲ ਚੱਲ ਨੂਰ, ਸ਼ਾਬਾਸ਼।
ਹਾਂ, ਇੱਥੇ ਰੱਖ।
ਵੈਰੀ ਗੁੱਡ, ਵੈਰੀ ਗੁੱਡ, ਛਾ ਗਏ ਮੁੰਡੇ ਅੱਜ, ਛਾ ਗਏ।
ਚੱਲ ਚੱਲ, ਇੱਥੇ ਇੱਥੇ।
ਚੱਲ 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 ਚੱਲ।
ਚੱਲ ਬਾਹਾਂ ਤਾਂ ਨਹੀਂ ਚੁੱਕਣੀਆਂ ਉੱਤੇ।
ਚਲੋ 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 ਚਲੋ। इसे कहते हैं हिप हॉप, इसे कहते हैं ਕਬੱਡੀ ਟ੍ਰੇਨਿੰਗ।
ਚੱਲ ਚੱਲ।
ਚੱਲ ਵੀ ਚੱਲ ਵੀ ਮੁੰਡਿਆ, ਖੈਦੇ ਕੰਮ ਨੂੰ, ਨੱਪ ਦੇ ਗਿੱਲੀ।
ਭਾਈ ਇੱਧਰ ਵੇਖੋ, ਗੋਡਿਆਂ ਤੇ ਨੀ ਜਾਂਦਾ।
ਚੱਲ ਚੱਲ ਚੱਲ, ਤੂੰ ਆਪਦਾ ਲਾ, ਤੂੰ ਕਿਸੇ ਨੂੰ ਛੱਡ ਤੂੰ। ਭਾਜੀ ਅੱਜ ਪੂਰੀ ਫਾਰਮ 'ਚ ਆ, ਅੱਜ ਹੁਣ ਦਿਨ ਇਹਨਾਂ ਨੂੰ ਦਸ ਗਿਆਰਾਂ ਹੋ ਗਏ ਤੇ ਕੋਈ ਮਾਫੀ ਨਹੀਂ ਗੀ।
ਉਹ ਤੂੰ ਚੱਲ ਬੈ, ਚੱਲ ਚੱਲ, ਬਾਕੀ ਸਾਰੇ ਆ ਜਾਓ। ਚਲੋ ਦੂਜਾ ਸੈੱਟ ਵਾਲੇ ਵੀ ਸਾਰੇ।
ਕੋਈ ਮਾਫੀ ਨਹੀਂ, ਆ ਜਾਓ ਇੱਧਰ ਹੁਣ।
ਪਹਿਲਾ ਸੈੱਟ ਕਰ, ਬਾਹਰ ਨਿਕਲ ਜਾ, ਤੈਨੂੰ ਸੁਣਦਾ। ਚਲੋ ਆ ਦੂਜੇ ਸੈੱਟ ਵਾਲੇ ਇੱਥੇ ਆ ਜਾਓ ਮਗਰ।
ਚੱਲ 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 ਅਮਰਤ, ਸ਼ਾਬਾਸ਼। ਚਲੋ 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 ਝੋਟਿਓ, ਚਲੋ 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 ਚਲੋ, ਕੋਈ ਨਾ ਡਿੱਗਾ ਕੁੱਪਾ, ਕੋਈ ਨਾ। ਚਲੋ ਚਲੋ, ਚੱਲ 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 ਚੱਲ, ਚਲੋ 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 ਚਲੋ। ਚੱਲ ਚੱਲ ਅਮਰਤ, ਸ਼ਾਬਾਸ਼। ਛਪਾਟਾ ਸ਼ੁਰੂ ਹੋ ਗਿਆ ਨਾਲ ਛਪਾਟਾ। ਦੂਜੇ ਮੁੰਡੇ ਵੀ ਆ ਗਏ ਦਰਿਆ ਪਾਰ ਕਰਕੇ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਚੱਲ ਚੱਲ ਮੋਲਿਆ, ਸ਼ਾਬਾਸ਼, ਕਹਿੰਦੇ।
ਇੱਕ ਘੰਟੇ ਲੱਗਦਾ ਨਹੀਂ ਤਾਂ ਦੁਬਾਰਾ ਫੇਰ ਲਓ। ਸਾਲੇ ਨਾ ਉੱਧਰ ਭਾਈ ਤੁਰਦੇ। ਦੋ ਦੋਵੇਂ ਪਰੇ ਹੋ ਜਾਓ।
ਚੱਲ ਚੱਲ ਅਮਰਤ ਲੰਘ ਗਿਆ ਅੱਗੇ ਤੁਹਾਡੇ ਤੋਂ ਸਾਰਿਆਂ ਤੋਂ। ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ।
ਮੈਨੂੰ ਇਹ ਨਹੀਂ ਹੋਣਾ ਚਾਹੀਦਾ, ਭਾਵੇਂ ਇੱਥੇ ਖੜੇ ਹੋ ਕੇ ਮਾਰ ਦੋ।
ਡੰਡ ਤੀਹ ਚਾਹੀਦੇ ਈ ਉਹ ਛਪਾਟੇ।
ਇੱਥੋਂ ਤੱਕ ਤਾਂ ਹੈ। ਚੱਲ ਇੱਥੇ ਪੂਰੇ ਕਰ। ਹੋ ਗਿਆ ਅਮਰਤ? ਆ ਚੱਲ ਕਰ ਪੂਰੇ ਤੂੰ। ਚਲੋ ਤੁਸੀਂ ਤੇਰੇ ਹੋ ਗਏ ਤੀਹ। ਉੱਥੇ ਚੱਲ। ਤੈਨੂੰ ਕਿਹਾ ਵਾ, ਹਾਂ ਮੈਂ ਉਹ ਬੰਦੇ ਨੂੰ ਕਿਹਾ ਤੂੰ ਭੱਜ ਆਈ ਆ।
ਚਲ
ਇਹਦਾ ਮੈਂ ਉਹ ਤੂੰ ਦਿਮਾਗ ਮੇਰਾ ਖਰਾਬ ਕਰੀ ਜਾਂਦਾ, ਤੂੰ ਪਾਗਲ ਆ ਸਾਲਾ। ਮੈਂ ਉਹਨਾਂ ਨੂੰ ਕਹਿੰਦਾ ਸੀ ਜਿਹੜੇ ਗਾੜੀ ਚੱਲ ਗਏ, ਇੱਥੇ ਖੜੇ ਹੋ ਕੇ ਲਾ ਲਈ।
ਚਲੋ ਆ ਜਾਓ ਜੋਤੇ।
ਚੱਲ ਆ। ਤੇਰੇ ਹੋ ਗਏ।
ਉਹ ਸਹਿਜ ਤੂੰ ਬਾਹਲਾ ਢਿੱਲਾ ਅੱਗੇ, ਕੀ ਗੱਲ ਆ ਅੱਜ? ਹੈਂ, ਕੀ ਗੱਲ ਆ? ਹਾਂ, ਤਸੱਲੀ ਨਹੀਂ ਕਰਾਉਂਦਾ ਅੱਜ ਲੱਗਦਾ ਭਾਜੀ। ਮੈਂ ਦੱਸਦਾ ਭਾਜੀ ਨੂੰ। ਥੱਲੇ ਹੋ ਪੂਰਾ, ਥੱਲੇ ਹੋ, ਥੱਲੇ ਹੋ ਕੇ। ਹਾਂ ਚੱਲ, ਹਾਂ ਹਾਂ ਚੱਲ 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 ਚੱਲ, ਸ਼ਾਬਾਸ਼। ਜਦੋਂ ਉੱਠਿਆ ਵੇਖ, ਚੱਲ ਹੋਰ ਥੱਲੇ ਹੋ, ਜਿੱਦਾਂ ਅੱਗੇ ਪਹਿਲਾਂ ਜਾਂਦਾ ਸੀ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ। ਛੱਡ ਦੇ ਅੱਗੇ ਤੇ ਚੱਲ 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 ਚੱਲ।
ਜੇ ਤੀ ਉਹ ਬਾਹਰ ਹੋ
ਜਾਂਦਾ ਕਿ ਨਹੀਂ ਜੋਤਾ? ਆ ਪਏ ਫੌਜਾਂ ਜਾਂਦੀਆਂ ਉੱਡਦੀਆਂ।
ਚੱਲ।
ਚਲੋ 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 ਚਲੋ। ਓਏ ਸਿੱਧਿਆਂ ਟੱਪ, ਜਿੱਦਾਂ ਉਹ ਟੱਪਦੇ ਆ। ਸ਼ਾਬਾਸ਼ ਸ਼ਾਬਾਸ਼ ਪੁੱਤ, ਸ਼ਾਬਾਸ਼ ਸ਼ਾਬਾਸ਼। ਛਪਾਟਾ ਚੱਲਣ ਦੇ, ਛਪਾਟਾ, ਸ਼ਾਬਾਸ਼ ਜੋਤੇ, ਸ਼ਾਬਾਸ਼। ਬੱਲੇ ਕਰਨ।
ਚੱਲ।
ਚੱਲ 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 ਚੱਲ, ਸ਼ਾਬਾਸ਼। ਕਿਉਂ ਦੇਖਦਾ ਹੀ ਮੈਨੂੰ? ਸਾਰੇ ਦੇਖਦੇ ਆ ਕੈਮਰੇ 'ਚ, ਇਹ ਨਾ ਕਿ ਉਹ ਦੇਖਦਾ ਨਹੀਂ ਕੋਈ ਮੈਨੂੰ। ਕਾਟ ਕੱਟੀ ਜਾਣੀ ਆ ਜਦੋਂ ਮੈਂ ਬ੍ਰਹਮੀ ਪਿਆਉਣੀ ਵਿੱਚੋਂ, ਵੇਖ ਲਓ। ਕੱਲ ਨਹੀਂ ਆਇਆ ਓਏ?
ਕੱਲ ਮੈਂ ਘਰੇ ਸੀ।
ਕੀ ਕਰਦਾ ਸੀ ਘਰੇ?
ਟਿਊਸ਼ਨ ਮੈਂ ਛੇ ਛੇ ਵੱਜ ਕੇ ਪੰਦਰਾਂ ਮਿੰਟ ਤੋਂ ਪਹਿਲਾਂ ਆ ਗਿਆ।
ਪੰਦਰਾਂ ਆ ਗਿਆ ਤੇ ਖਾ ਕੇ ਕਿਲੋ ਸਮੋਸੇ ਤੇ ਬੈਠਾ ਰਿਹਾ ਘਰੇ।
ਸਮੋਸੇ ਕਦੋਂ ਖਾਣਾ ਸੀ?
ਤੇ ਹੋਰ ਕੀ ਆ? ਆ ਵੇਖ ਲੈ ਕੀ ਬਣਿਆ ਹੋਇਆ ਆਈਸਕ੍ਰੀਮ ਖਾ ਕੇ, ਮਿੱਠਾ ਖਾ ਖਾ ਕੇ।
ਆਈਸਕ੍ਰੀਮ ਸੀ।
ਆ ਜੋਤਾ ਚਲੇ ਗਿਆ ਮੂਰੇ ਤੁਹਾਡੇ ਨੂੰ ਸਾਰਿਆਂ ਨੂੰ। ਉਹ ਪਹੁੰਚ ਵੀ ਗਿਆ ਹੋ, ਲੈ ਵੇਖ ਲੋ।
ਉਹ ਚਲੋ ਤੁਸੀਂ ਕੁੱਪੇ ਸਿੱਟੀ ਜਾਂਦੇ ਦੋਵੇਂ। ਚੱਲ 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 ਚੱਲ, ਰੁਕਣਾ ਨੀਗਾ, ਜਿਹੜਾ ਰੁਕਿਆ ਤੇ ਸੋਟੀ ਆ ਗਈ ਸਮਝੋ। ਚਲੋ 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 ਚਲੋ, ਸ਼ਾਬਾਸ਼ ਪਾਲੇ, ਸ਼ਾਬਾਸ਼। ਚੱਲ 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 ਚੱਲ, ਕੀ ਕਰਦਾ ਵਾ? ਚੱਲ ਚੱਲ ਜੋਤੇ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚੱਲ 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 ਚੱਲ। ਹੈਪੀ, ਤੇਰੇ ਤੇ ਕੈਮਰਾ you ਮੇਰਾ ਕਿਉਂ? ਚਲੋ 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 ਚਲੋ, ਚੱਲ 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 ਚੱਲ, ਹਾਲੇਲੂਇਆ। ਚੱਲ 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 ਚੱਲ। ਉਹ ਚਲੋ ਚਲੋ, ਕੁੱਪੇ ਸੱਟ ਤੇ ਸਾਰੇ ਹੀ। ਕਹੋ ਨਾ ਕਹੋ ਆਇਆ ਤੁਹਾਡੇ ਲਈ
ਓ ਯਾਰ
ਰਿਫਰੈਸ਼ਮੈਂਟ। ਚਲੋ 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 ਚਲੋ। ਕੋਈ ਸਾਹਿਬ ਘੱਟ ਤਸੱਲੀਆਂ ਕਰਾਈ ਦੀਆਂ ਹੁੰਦੀਆਂ ਨਿਆਣੇ ਦੀਆਂ। ਚਲੋ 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 ਚਲੋ। ਕਹਿੰਦੇ ਅੰਮ੍ਰਿਤ ਪਿਆਲਾ ਪੀਣਾ ਵਾ ਬਾਅਦ ਚ ਇਹਨਾਂ ਨੇ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਓਏ ਨਹੀਂ, ਚਲੋ ਚਲੋ ਚਲੋ, ਚੱਲ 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 ਭਾਜੀ, ਸ਼ਾਬਾਸ਼।
ਉਹ ਭਰਾਵਾ ਨਹੀਂ ਪਤਾ ਲੱਗਦਾ।
ਵੀ ਕੀ ਕਹਿਣਾ ਦੁਬਾਰਾ ਕਹਿ।
ਕਿੱਦਾਂ ਬਈ?
ਪੈਪ ਦਾ ਔਖਾ ਵਾ ਕੰਮ ਯਾਰ, ਸਾਨੂੰ ਪਾਣੀ ਬਹੁਤ ਦੂਰੋਂ ਲਿਆਉਣਾ ਪੈਂਦਾ ਜੇ ਆ ਕੇ ਪਿੰਡੋਂ, ਤੇ ਪੈਪ ਦਾ ਸਾਨੂੰ ਹੈਗਾ ਬਹੁਤ ਔਖਾ, ਤੇ ਪੈਪ ਲਵਾ ਕੇ ਦਿੱਤਾ ਜਾਵੇ।
ਬਹੁਤ ਔਖਾ।
ਤੇ ਪਲੱਸ ਇੱਕ ਹੋਰ ਕੀ ਕੰਮ ਆਪਣਾ?
ਰੇਤੋ।
ਰੇਤੋ ਜਿਹੜਾ ਮਿੱਟੀ ਦਾ ਵਾ।
ਇੱਕ ਦੋ ਲਾਈਟਾਂ ਸਾਨੂੰ, ਇੱਕ ਦੋ ਲਾਈਟਾਂ ਸਾਨੂੰ।
ਆਹ ਲਾਈਟਾਂ ਦਾ ਕੋਈ ਨਾ, ਲਾਈਟਾਂ ਦਾ ਕਰਾ ਦਿੰਨੇ ਆ ਆਪਾਂ ਮਸਲਾ ਹੱਲ। ਤੇ ਹੁਣ ਆਪਾਂ ਬਣਾਉਣੀ ਆ ਬ੍ਰਹਮੀ। ਬੱਚਿਆਂ ਨੂੰ ਅੱਜ ਕੇਲੇ ਖਵਾਏ ਗਏ ਮਨਿੰਦਰ ਵੱਲੋਂ, ਸਾਬਕਾ ਕਬੱਡੀ ਖਿਡਾਰੀ ਮਨਿੰਦਰ ਨਲ ਵਾਲਾ। ਸਹੀ ਆ।
ਯਾਰ ਦੇ ਦੇ ਤਾਂ ਮੈਨੂੰ। ਓ ਯਾਰ
ਆ ਫੜੀ ਮੇਰੀ, ਇੱਧਰ ਪਿੱਛੇ ਕਰਕੇ ਬਣਾ ਲਾ।
ਚਲੋ ਠੀਕ ਹੈ ਮੁੰਡੇ।
ਪੀਣੀ ਨੀ ਕੀ?
ਪੀ ਲਓ ਭਾਜੀ, ਹੁਣ ਰੁਕ ਜਾਓ ਦੋ ਮਿੰਟ।
ਨਾ ਕਰਿਆ ਕਰ ਇਦਾਂ, ਕੋਚ ਗੁੱਸੇ ਹੋਇਆ ਹੋਇਆ ਸਾਡੇ ਨਾਲ। ਭਰਾਵਾ ਉਦਾਂ ਦੱਸ ਦੇ ਗੁੱਸੇ ਆ, ਗੁੱਸੇ ਆ ਤੂੰ ਯਾਰ ਭਾਜੀ ਅੱਜ ਸਾਡੇ ਨਾਲ।
ਅੱਜ ਮੁੰਡਿਆਂ ਨੂੰ ਗਾਲਾਂ ਬਹੁਤ।
ਅੱਜ ਤੂੰ ਯਾਰ ਖਫਾ ਹੋਇਆ ਪਿਆ ਮੁੰਡਿਆਂ ਤੋਂ, ਸਾਡੇ ਨਾਲ ਕਾਹਦਾ ਗੁੱਸਾ ਯਾਰ ਭਾਜੀ ਹੈ?
ਨਹੀਂ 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 ਨਹੀਂ, ਇੰਨੇ ਬਥੇਰੇ ਟੱਕਰਦੇ ਆ ਮੈਨੂੰ।
ਯਾਰ ਇਹ ਥੋੜੀ ਗੱਲ ਵਾ ਕੋਈ ਯਾਰ, ਜੇ ਤੈਨੂੰ ਅੱਜ ਮੁੰਡਿਆਂ ਨੇ ਥੋੜਾ ਤੰਗ ਕਰਤਾ ਵਾ ਤੇ ਇਦਾਂ ਕਾਹਤੋਂ ਕਰਤਾ ਵਾ?
ਅੱਜ ਤੰਗ ਬਹੁਤ ਕੀਤਾ ਉਹਨਾਂ ਨੇ। ਤੰਗ ਮੈਂ ਨਹੀਂ, ਮੈਨੂੰ ਨਹੀਂ ਕੀਤਾ, ਮੈਂ ਹੀ ਕੀਤਾ, ਮੈਂ ਹੀ ਕੀਤਾ।
ਮੈਂ ਕੀਤਾ ਤੰਗ ਹੈ?
ਆ ਕੇਲੇ ਛਿੱਲਣੇ ਪਾਓ, ਦੇ ਲੋ, ਤੁਹਾਨੂੰ ਆਪਣੇ ਆਪ ਨਹੀਂ ਦੇਦਾ।
ਲੋ ਜੀ ਅੱਜ ਬ੍ਰਹਮ ਕੋਈ ਸਾਹਿਬ ਠੰਡੇ ਰਹੋ, ਠੰਡੇ ਰਹੋ, ਠੰਡੇ ਕਰਨ ਲੱਗੇ ਬ੍ਰਹਮੀ, ਅੱਜ ਗਰਮੀ ਚੱਲਿਆ ਸੀਜ਼ਨ ਹੈ।
ਉਹ ਹਜੇ ਤਾਂ ਉਦਾਂ ਹੀ ਆ। ਮੇਜਰਾ, ਉਹ ਬ੍ਰਹਮੀ ਪੀ ਲਾ। ਓਏ ਤੂੰ ਚੀਜ਼ਾਂ ਪੀ ਲਿਆ ਕਰ।
ਓਏ ਅੱਜ ਮੈਂ
ਓਏ ਆਪਣੀ ਉੱਥੇ ਕਾੜਛੀ ਜੀ ਪਈ ਸੀ, ਕਿੱਥੇ ਆ? ਸਾਡਾ ਵਰਤਾਵਾ ਕਿੱਥੇ ਆ? ਉਹ ਵੀ ਵਰਤ ਲਾਣਾ ਸਾਲਾ ਜਾਣ ਕੇ ਲਿਬੜ ਗਿਆ, ਅੱਜ ਮੈਨੂੰ ਵਰਤਾਉਣੀ ਨਾ ਪਵੇ।
ਅੱਕ ਜਾਂਦਾ। ਲੈਣ ਚ ਥੱਲੇ ਹੋ ਜਾਓ ਸਾਰੇ, ਥੱਲੇ ਮਿਲਣੀ। ਜਿਹੜਾ ਉੱਪਰ ਚੜਿਆ ਆ ਉਹਨੂੰ ਕਿਸੇ ਨੂੰ ਬਰੰਬੀ ਨਹੀਂ। ਲੈਣ ਉੱਪਰ ਫਿਰ ਤੇ ਇੱਕ ਪਿੱਛੇ ਰਵੋ ਥੋੜਾ ਥੋੜਾ ਜੋ ਤੇ ਤੂੰ ਨਿਆਣਾ ਸਾਇਆ।
ਕੀ ਹੋਇਆ? ਟੂਟੀ ਲੱਗੀ ਹੈ ਥੱਲੇ, ਭਰ ਭਰ ਤੁਰੇ ਜਾਓ ਆਪੇ।
ਆ ਪਾ ਬੋਤਲ
ਪਾ ਪਾ ਭਰ ਭਰ ਟੂਟੀ ਨਾ ਭਰ।
ਕਿੱਥੇ ਗਿਆ? ਪਾਈ ਚੱਲ ਨਾਲ।
ਹਲੋ, ਬੋਤਲ ਕਿਹਨੂੰ ਚਾਹੀਦੀ? ਉਹ ਜਸ਼ਨ ਹੈ ਉਹਦੇ ਥੋੜੇ ਪਾਈ ਆ ਜੋਤੇ ਆ ਭਰ ਦੇ ਬੋਤਲ।
ਉਹ ਭਰ ਲਾ। ਉਹ ਗੱਲ ਛੜੇ, ਉਹ ਗੱਲ ਛੜੇ ਦੋਨਾਂ ਦੀ ਆ।
ਜਿਆਦਾ ਬਰੰਬੀ ਲੈ ਲਾ।
ਬੋਤਲ ਕਾਹਦੀ? ਭਾਈ ਮੇਰੇ ਕੋਲ ਹੈਗੀ ਆਪਦੀ, ਇਹਨੂੰ ਉਨੀ ਜੀ ਪਾਇਓ।
ਕੌਣ?
ਓਏ ਸ਼ਰਤ ਲੈ ਦੇ ਵਿੱਚ, ਉਹ ਸ਼ਰਤ ਕਿੱਧਰ?
ਕੋਈ ਸਾਹਿਬ
ਇੱਧਰ ਲੈ ਲਾ ਵਿੱਚ।
ਬੰਦ ਕਰ ਦੇ, ਟੂਟੀ ਬੰਦ ਕਰ ਦੇ।
ਫੋਨ ਤੇ।
ਜਾਣੀ ਆ।